ਠੰਡ ਤੇ ਧੁੰਦ ਦਾ ਫਾਇਦਾ ਚੁੱਕ ਕੇ ਰੋਪੜ ਇਲਾਕੇ ਦੇ ਵਿੱਚ ਜੰਗਲੀ ਜੀਵਾਂ ਨੂੰ ਨਿਸ਼ਾਨਾ ਬਣਾ ਕੇ ਸ਼ਿਕਾਰ ਕੀਤਾ ਜਾ ਰਿਹਾ ਹੈ। ਕਾਨੂੰਨ ਨੂੰ ਛਿੱਕੇ ਤੇ ਟੰਗ ਕੇ ਜੰਗਲੀ ਜੀਵਾਂ ਨੂੰ ਕੁਝ ਲੋਕ ਨਿਸ਼ਾਨਾ ਬਣਾ ਰਹੇ ਹਨ ਤੇ ਬੇਜ਼ੁਬਾਨਾਂ ਨੂੰ ਮਾਰ ਰਹੇ ਹਨ। ਭਾਵੇਂ ਕਿ ਫਸਲਾਂ ਨੂੰ ਨੁਕਸਾਨ ਪਹੁੰਚਾਉਣ ਵਾਲੇ ਜੰਗਲੀ ਜੀਵਾਂ ਤੋਂ ਬਚਾਓ ਲਈ ਕਿਸਾਨ ਨੂੰ ਨਿਯਮਾਂ ਤਹਿਤ ਹੱਕ ਵੀ ਦਿੱਤੇ ਗਏ ਹਨ, ਪਰ ਕੁਝ ਲੋਕ ਬਿਨਾਂ ਕਿਸੇ ਕਾਰਨ ਦੇ ਸਿਰਫ ਸ਼ਿਕਾਰ ਖੇਡਣ ਅਤੇ ਇਨ੍ਹਾਂ ਜੰਗਲੀ ਜੀਵਾਂ ਨੂੰ ਖਾਣ ਦੇ ਸ਼ੌਕ ਵਜੋਂ ਇਨ੍ਹਾਂ ਨੂੰ ਨਿਸ਼ਾਨਾ ਬਣਾਉਂਦੇ ਹਨ। ਰੋਪੜ ਦੇ ਵਿੱਚ ਜੰਗਲਾਤ ਵਿਭਾਗ ਨੇ ਦੋ ਨੌਜਵਾਨਾਂ ਨੂੰ ਮਾਰੇ ਗਏ ਜੰਗਲੀ ਸੂਰ ਸਮੇਤ ਕਾਬੂ ਕੀਤਾ ਹੈ। ਵਿਭਾਗ ਦੇ ਅਧਿਕਾਰੀ ਦਾ ਕਹਿਣਾ ਹੈ ਕਿ ਉਨ੍ਹਾਂ ਨੂੰ ਜੰਗਲੀ ਜੀਵ ਮਾਰੇ ਜਾਣ ਅਤੇ ਇੱਕ ਪੋਲਟਰੀ ਫਾਰਮ ਵਿੱਚ ਸਾਫ਼ ਕੀਤੇ ਜਾਣ ਦੀ ਸੂਚਨਾ ਮਿਲਣ ਤੋਂ ਬਾਅਦ ਛਾਪਾ ਮਾਰ ਕੇ ਜੰਗਲੀ ਸੂਰ ਅਤੇ ਦੋ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ ਹੈ, ਜਦਕਿ ਪਕੜੇ ਗਏ ਨੌਜਵਾਨ ਆਪਣਾ ਪੱਖ ਰੱਖਦੇ ਹੋਏ ਕਹਿ ਰਹੇ ਹਨ ਇਹ ਕੁੱਤਿਆਂ ਵੱਲੋਂ ਮਾਰਿਆ ਗਿਆ ਸੀ, ਪਰ ਉਨ੍ਹਾਂ ਵੱਲੋਂ ਜੰਗਲਾਤ ਵਿਭਾਗ ਨੂੰ ਸੂਚਨਾ ਦੇਣ ਦੀ ਬਜਾਏ ਖੁਦ ਇਸ ਨੂੰ ਸਾਫ਼ ਕਰਨ ਦੇ ਸਵਾਲ ਤੇ ਕੋਈ ਜਵਾਬ ਨਾ ਦੇ ਸਕੇ।
ਇਹ ਮਾਰਿਆ ਨਹੀਂ ਜੀ, ਇਹ ਸਾਡੇ ਖੇਤਾਂ 'ਚ ਆ ਗਿਆ, ਕੁੱਤਿਆਂ, ਆਵਾਰਾ ਕੁੱਤਿਆਂ ਨੇ ਮਾਰਿਆ ਉਹਦੇ ਉੱਥੇ ਫਿਰ ਚੱਕਿਆ ਗਿਆ ਸੀ। ਉੱਥੇ ਮੌਕੇ ਤਾਂ ਸਾਡੇ ਖੇਤਾਂ 'ਚ ਜਿਹੜੀ ਰਾਖੀ ਕਰਦੇ ਸੀ ਉੱਥੇ ਹੀ ਖੇਤਾਂ ਨਾਲ।
ਕਿਹੜੇ ਪਿੰਡ ਤੋਂ ਤੁਸੀਂ?
ਸਾਡਾ ਪਿੰਡ nangal ਦੇ ਕੋਲ ਹੀ ਹੈ ਜੀ, ਪਿੰਡ ਛੁੱਟੇ ਵਾਲਾ।
ਇਹ ਫਿਰ ਕੁੱਤਿਆਂ ਨੇ ਮਾਰਿਆ, ਤੁਸੀਂ ਸਾਫ਼ ਵੀ ਕਰਨ ਲੱਗੇ ਦੇ ਇਹ?
ਉਹ ਫਿਰ ਰਾਤ ਮਰਿਆ ਪਤਾ ਨਾ ਉੱਥੇ ਪਿਆ ਵਾ ਜੀ, ਪਿੱਛੋਂ ਆਇਆ, ਪਤਾ ਨਹੀਂ ਕਿੱਧਰੋਂ ਆਇਆ ਜੀ।
ਤੁਸੀਂ ਦੋਏ ਜਾਣੇ ਸੀ, ਹੋਰ ਵੀ ਸੀ ਨਾਲ?
ਹਾਂਜੀ, ਦੋ ਜਣੇ, ਦੋ ਤੇ।
ਕੀ ਨਾਮ ਹੈ ਦੋਨਾਂ ਦਾ?
ਮੇਰਾ ਮੋਹਿਤ ਕੁਮਾਰ ਹੈ ਜੀ। ਸੁਖਦੇਵ ਸਿੰਘ।
ਕਿਹੜਾ ਪਿੰਡ ਹੈ ਆਪਣਾ?
ਛੁੱਟੇ ਵਾਲੇ ਜੀ।
ਕੀ ਹੈ ਜਾਨਵਰ ਇਹ?
ਇਹ ਜੰਗਲੀ ਸੂਰ ਆ ਜੀ, ਜੰਗਲੀ ਸੂਰ ਜਾਨਵਰ। ਇਹ ਜੰਗਲ ਆਪਣੇ ਪਿੰਡ ਛੋਟੇ ਵਾਲਾ ਦਾ ਪੋਲਟਰੀ ਫਾਰਮ ਸੀ ਇਹਦਾ ਬੰਦੇ ਦਾ, ਮੋਹਿਤ ਦਾ। ਉੱਥੇ ਸਾਨੂੰ ਸੀਆਈਡੀ ਮਿਲੀ ਵੀ ਕਿਸੇ ਬੰਦੇ ਨੇ ਸ਼ਿਕਾਰ ਕਰਕੇ ਤੇ ਉੱਥੇ ਸਾਫ਼ ਕਰ ਰਹੇ ਆ, ਤੇ ਅਸੀਂ ਮੌਕੇ ਤੇ ਫੜ ਕੇ ਜਾ ਕੇ ਦੇਖਿਆ, ਬੰਦੇ ਜੰਗਲ ਇਸ ਸੂਰ ਦੀ ਸਫਾਈ ਕਰ ਰਹੇ ਸੀਗੇ, ਕੱਟ ਵੱਢ ਕਰ ਰਹੇ ਸੀਗੇ, ਤੇ ਅਸੀਂ ਮੌਕੇ ਤੇ ਜਾ ਕੇ ਗ੍ਰਿਫਤਾਰ ਕੀਤਾ ਇਹਨਾਂ ਨੂੰ। ਦੋ ਬੰਦੇ ਸੀ, ਮੋਹਿਤ ਕੁਮਾਰ ਤੇ ਸੁਖਦੇਵ ਸਿੰਘ, ਦੋ ਬੰਦੇ ਸੀ ਇਹ।
ਠੀਕ ਹੈ, ਅੱਗੇ ਕਿਹੜੀ ਕਾਰਵਾਈ ਕਰ ਰਹੇ ਹੋ ਜੀ?
ਅੱਗੇ ਅਸੀਂ ਸਾਡੇ ਐਕਟ ਸਾਡਾ 1972 ਦਾ, ਉਹਦੇ ਤਹਿਤ ਅਸੀਂ ਅੰਡਰ ਸੈਕਸ਼ਨ 9 9 49 51 ਅਮੈਂਡਮੈਂਟ 2022 ਦੇ ਤਹਿਤ ਅਸੀਂ ਇਹਨਾਂ ਨੂੰ ਕੋਰਟ 'ਚ ਪੇਸ਼ ਕਰਾਂਗੇ ਸਵੇਰੇ ਕੱਲ੍ਹ।
ਠੀਕ।